ਡੇਰਾ ਮੁਖੀ ਰਾਮ ਰਹੀਮ ਲਗਾਤਾਰ ਬਾਹਰ ਆ ਰਹੇ ਨੇ। ਡੇਰਾ ਮੁਖੀ ਨੂੰ ਲਗਾਤਾਰ ਪੈਰੋਲ ਮਿਲ ਰਹੀ ਹੈ। ਇੱਕ ਕਹਿੰਦੇ ਡੇਰਾ ਪ੍ਰੇਮੀ ਅਯੋਧਿਆ ਦੇ ਵਿੱਚ ਹੈ ਤੇ ਅਯੋਧਿਆ ਵੱਲ ਰਵਾਨਾ ਹੋਈ ਹੈ ਫਰੀਦਕੋਟ ਦੀ ਪੁਲਿਸ ਗ੍ਰਿਫਤਾਰੀ ਵਾਸਤੇ, ਭਾਲ ਵਾਸਤੇ।
ਉਹਦੀ ਪੁਸ਼ਟੀ ਕਰਨ ਵਾਸਤੇ ਫਰੀਦਕੋਟ ਦੀ ਪੁਲਿਸ ਨੇ ਪਹਿਲਾਂ ਅਯੋਧਿਆ ਜਾ ਕੇ ਯੂਪੀ ਪੁਲਿਸ ਨਾਲ ਤਾਲਮੇਲ ਕੀਤਾ।
ਹੂੰ
ਇਹਨਾਂ ਨੂੰ ਇਹ ਪੁੱਛੇ, ਹੁਣ ਜਦੋਂ ਤੁਸੀਂ ਅਖਬਾਰਾਂ 'ਚ ਲਵਾਤਾ, ਉਹ ਬੈਠਾ ਰਹੂਗਾ?
ਹੂੰ
ਉੱਥੇ ਜਾ ਕੇ ਪਤਾ ਕੀਤਾ ਜਾ ਰਿਹਾ ਕਿ ਪ੍ਰਦੀਪ ਕਲੇਰ ਦਾ ਉਹ ਹਮਸ਼ਕਲ ਹੈ ਜਾਂ ਸੱਚਮੁੱਚ ਦੇ ਵਿੱਚ ਪ੍ਰਦੀਪ ਕਲੇਰ ਹੈ।
ਹੂੰ ਹੂੰ
ਇਹ ਮੇਰਾ ਖਿਆਲ ਅੱਜ ਰਾਤ ਤੱਕ ਪੁਸ਼ਟੀ ਹੋ ਜੂ, ਕਿਉਂਕਿ ਅਯੋਧਿਆ ਦੇ ਵਿੱਚ ਫਰੀਦਕੋਟ ਦੀ ਪੁਲਿਸ ਦੀ ਇੱਕ ਟੁਕੜੀ ਸੀਨੀਅਰ ਅਧਿਕਾਰੀ ਦੀ ਅਗਵਾਈ ਵਿੱਚ ਪਹੁੰਚ ਚੁੱਕੀ ਹੈ।
ਕਿ ਜਿਸ ਤਰ੍ਹਾਂ ਦੇ ਨਾਲ ਡੇਰਾ ਮੁਖੀ ਰਾਮ ਰਹੀਮ ਲਗਾਤਾਰ ਬਾਹਰ ਆ ਰਹੇ ਨੇ, ਡੇਰਾ ਮੁਖੀ ਨੂੰ ਲਗਾਤਾਰ ਪੈਰੋਲ ਮਿਲ ਰਹੀ ਹੈ, ਸਵਾਲ ਸਿੱਖ ਜਥੇਬੰਦੀਆਂ ਖੜੇ ਕਰਦੀਆਂ ਨੇ ਤੇ ਹੁਣ ਤਾਂ ਕਈ ਅਖਬਾਰਾਂ ਨੇ ਇਹ ਵੀ ਲਿਖਣਾ ਸ਼ੁਰੂ ਕਰ ਦਿੱਤਾ ਹੈ ਕਿ ਹਿੰਦੁਸਤਾਨ ਦਾ ਸਭ ਤੋਂ ਜਿਹੜਾ ਇੱਕ ਪ੍ਰਸਿੱਧ ਤੇ ਜਿਹੜਾ ਕੀਮਤੀ ਕੈਦੀ ਕਹਿ ਦਿੱਤਾ ਹੈ, ਉਹ ਡੇਰਾ ਮੁਖੀ ਹੈ। ਕਈ ਅਖਬਾਰਾਂ ਦੇ ਵਿੱਚ ਲਿਖਿਆ ਜਾਂਦਾ ਹੈ, ਪਰ ਹਾਂ, ਸੁਪਰ ਵੀਆਈਪੀ ਜੀ, ਬਿਲਕੁਲ।
ਸੁਪਰ ਵੀਆਈਪੀ।
ਤੇ ਇਸ ਨੂੰ ਲੈ ਕੇ ਹੁਣ ਇੱਕ ਹੋਰ ਖਬਰ ਜਿਹੜੀ ਸਾਹਮਣੇ ਆਈ ਹੈ, ਉਹ ਇਹ ਹੈ ਕਿ ਇੱਕ ਕਹਿੰਦੇ ਡੇਰਾ ਪ੍ਰੇਮੀ ਅਯੋਧਿਆ ਦੇ ਵਿੱਚ ਹੈ ਤੇ ਅਯੋਧਿਆ ਵੱਲ ਰਵਾਨਾ ਹੋਈ ਹੈ ਫਰੀਦਕੋਟ ਦੀ ਪੁਲਿਸ ਗ੍ਰਿਫਤਾਰੀ ਵਾਸਤੇ, ਭਾਲ ਵਾਸਤੇ।
ਤੁਹਾਨੂੰ ਸ਼ਾਇਦ ਯਾਦ ਹੋਣਾ ਹੈ ਕਿ ਪਹਿਲਾਂ ਵੀ ਇੱਕ ਬੰਦਾ ਉਧਰਲੇ ਪਾਸੋਂ ਫੜਨ ਵਾਸਤੇ ਗਏ ਸੀ ਤੇ ਵਾਪਸ ਆ ਗਏ ਸੀ ਵੀ ਬੰਦਾ ਉਹ ਨਹੀਂ।
ਹੂੰ ਹੂੰ
ਫਰੀਦਕੋਟ ਦੇ ਜ਼ਿਲ੍ਹਾ ਪੁਲਿਸ ਮੁਖੀ ਨੇ ਹਰਜੀਤ ਸਿੰਘ, ਹਰਜੀਤ ਸਿੰਘ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਆ ਜਦੋਂ ਦੇਖਿਆ ਨਾ ਉਹਦੇ ਤੇ ਸੋਸ਼ਲ ਸਾਈਟਸ ਤੇ ਟੈਲੀਵਿਜ਼ਨਾਂ ਤੇ, ਇਹ ਪ੍ਰਦੀਪ ਕਲੇਰ ਨਾਂ ਦਾ ਜਿਹੜਾ ਕਥਿਤ ਭਗੌੜਾ ਹੈ ਉਹ ਉੱਥੇ ਦੇਖਿਆ ਗਿਆ।
ਹੂੰ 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 ਜੀ।
ਉਹਦੀ ਪੁਸ਼ਟੀ ਕਰਨ ਵਾਸਤੇ ਫਰੀਦਕੋਟ ਦੀ ਪੁਲਿਸ ਨੇ ਪਹਿਲਾਂ ਅਯੋਧਿਆ ਜਾ ਕੇ ਯੂਪੀ ਪੁਲਿਸ ਨਾਲ ਤਾਲਮੇਲ ਕੀਤਾ।
ਹੂੰ
ਇਹਨਾਂ ਨੂੰ ਇਹ ਪੁੱਛੇ, ਹੁਣ ਜਦੋਂ ਤੁਸੀਂ ਅਖਬਾਰਾਂ 'ਚ ਲਵਾਤਾ, ਉਹ ਬੈਠਾ ਰਹੂਗਾ?
ਹੂੰ ਜੀ।
ਇਹੋ ਜਿਹਾ ਆਪਰੇਸ਼ਨ ਤਾਂ ਗੁਪਤ ਰੂਪ 'ਚ ਕਰਨਾ ਚਾਹੀਦਾ। ਸੋ ਉੱਥੇ ਜਾ ਕੇ ਪਤਾ ਕੀਤਾ ਜਾ ਰਿਹਾ ਕਿ ਪ੍ਰਦੀਪ ਕਲੇਰ ਦਾ ਉਹ ਹਮਸ਼ਕਲ ਹੈ ਜਾਂ ਸੱਚਮੁੱਚ ਦੇ ਵਿੱਚ ਪ੍ਰਦੀਪ ਕਲੇਰ ਹੈ।
ਹੂੰ ਹੂੰ
ਇਹ ਮੇਰਾ ਖਿਆਲ ਅੱਜ ਰਾਤ ਤੱਕ ਪੁਸ਼ਟੀ ਹੋ ਜੂ, ਕਿਉਂਕਿ ਅਯੋਧਿਆ ਦੇ ਵਿੱਚ ਫਰੀਦਕੋਟ ਦੀ ਪੁਲਿਸ ਦੀ ਇੱਕ ਟੁਕੜੀ ਸੀਨੀਅਰ ਅਧਿਕਾਰੀ ਦੀ ਅਗਵਾਈ ਵਿੱਚ ਪਹੁੰਚ ਚੁੱਕੀ ਹੈ।
ਜੀ। ਤੇ ਟਿਲ ਸਾਹਿਬ, ਬਿਲਕੁਲ ਜੀ, ਲੱਭਣ ਵਾਸਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਜਦੋਂ ਕੋਈ ਅਪਡੇਟ ਆਏਗੀ ਉਹ ਵੀ ਆਪਣੇ ਦਰਸ਼ਕਾਂ ਨੂੰ ਅਸੀਂ ਜ਼ਰੂਰ ਦੱਸਾਂਗੇ। ਪਰ ਮਾਮਲਾ ਕਾਫੀ ਗੰਭੀਰ ਹੈ, ਜਿੱਥੇ ਵੀ ਪੁਲਿਸ ਨੂੰ ਕੋਈ ਸੂਹ ਮਿਲਦੀ ਹੈ ਤੇ ਫਰੀਦਕੋਟ ਦੀ ਪੁਲਿਸ ਕਾਫੀ ਚਰਚਾ 'ਚ ਹੈ, ਕਿਉਂਕਿ ਬੇਅਦਬੀ ਦੀਆਂ ਘਟਨਾਵਾਂ ਇਸੇ ਜ਼ਿਲ੍ਹੇ ਦੇ ਵਿੱਚ ਹੀ ਵਾਪਰੀਆਂ ਸੀ। ਬਹਿਬਲ ਕਲਾਂ, ਕੋਟਕਪੂਰਾ ਗੋਲੀकांਡ ਵੀ ਇਸੇ ਇਲਾਕੇ ਦੇ ਵਿੱਚ ਹੀ ਹੋਇਆ ਸੀ। ਇਸ ਕਰਕੇ ਇੱਥੋਂ ਦੀ ਪੁਲਿਸ ਇਹਨਾਂ ਮਾਮਲਿਆਂ ਦੀ ਲਗਾਤਾਰ ਜਾਂਚ ਕਰ ਰਹੀ ਹੈ ਤੇ ਫਰੀਦਕੋਟ ਦੀ ਅਦਾਲਤ ਦੇ ਵਿੱਚ ਹੀ ਇਹ ਮਾਮਲੇ ਵਿਚਾਰੇ ਵੀ ਜਾ ਰਹੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।